ਦੇਖੋ, ਇਹ ਸਾਡੇ ਪੰਜਾਬ ਦੀ ਜਿਹੜੀ ਹਾਕੀ ਗੇਮ ਆ, ਇਹ ਸਾਡੀ ਇੱਕ ਕਿਸਮ ਦੀ ਨੰਬਰ ਇੱਕ ਗੇਮ। ਪਹਿਲਾਂ ਪੰਜਾਬ ਦੇ ਜੋ ਸਪੋਰਟਸਮੈਨ ਹੋਏ ਆ ਹਾਕੀ ਦੇ ਅੰਦਰ, ਸਰਦਾਰ ਬਲਦੇਵ ਸਿੰਘ ਜੀ ਜੋ ਲੁਧਿਆਣੇ ਦੇ ਜੰਮਪਲ ਨੇ, ਉਹਨਾਂ ਨੇ ਪੰਜਾਬ ਜਾਂ ਲੁਧਿਆਣੇ ਨੂੰ ਛੱਡੋ, ਹਰਿਆਣੇ ਦੀ ਧਰਤੀ ਤੇ ਵੀ ਜਾ ਕੇ ਉਹ ਦੱਸਿਆ ਜੋ ਇੰਡੀਆ ਦੇ ਵਿੱਚ ਜਾ ਕੇ ਬੱਚੀਆਂ, ਕੋਈ ਗਰੀਬ ਗਰੂਬੇ ਦੀ ਬੱਚੀ ਸੀ, ਕੋਈ ਗਰੀਬ ਪਰਿਵਾਰ ਦਾ ਬੱਚਾ ਸੀ, ਉਹ ਇੰਡੀਆ ਦੀ ਟੀਮ ਦੇ ਵਿੱਚ ਜਾ ਕੇ ਖੇਲੇ ਔਰ ਬੜੀਆਂ ਬੜੀਆਂ ਮੱਲਾਂ ਮਾਰੀਆਂ। ਅੱਜ ਲੁਧਿਆਣੇ ਦੀ ਧਰਤੀ ਤੇ ਟੂਰਨਾਮੈਂਟ ਸਟਾਰਟ ਹੋਇਆ, ਮੈਨੂੰ ਮੌਕਾ ਮਿਲਿਆ ਇਸ ਟੂਰਨਾਮੈਂਟ ਦੀ ਓਪਨਿੰਗ ਕਰਨ ਦਾ। ਮੈਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਪੰਜਾਬੀਆਂ ਤੇ, ਪੰਜਾਬ ਤੇ, ਲੁਧਿਆਣੇ ਤੇ ਔਰ ਸਾਡੇ ਭਾਰਤ ਤੇ ਪੂਰੀ ਆਪਣੀ ਕਿਰਪਾ ਇਸੇ ਤਰ੍ਹਾਂ ਬਣਾ ਕੇ ਰੱਖੀਂ, ਤਾਂ ਕਿ ਸਾਡੇ ਪੰਜਾਬੀਆਂ ਦਾ ਬੜੇ ਬੜੇ ਪਲੇਅਰ ਇਸ ਧਰਤੀ ਦੇ ਪੈਦਾ ਕੀਤੇ ਆ ਔਰ ਜਿਨ੍ਹਾਂ ਨੇ ਵਿਸ਼ਵ ਦੇ ਅੰਦਰ ਜਾ ਕੇ ਆਪਣਾ ਨਾਮ ਕਮਾਇਆ। ਅੱਜ ਜਗਰੂਪ ਸਿੰਘ ਜਰਖੜ ਔਰ ਸਮੁੱਚੀ ਇਹਨਾਂ ਦੀ ਜਿਹੜੀ ਟੀਮ ਆ, ਇਹਨਾਂ ਦੀ ਕਮੇਟੀ ਆ, ਇਹ ਇਸ ਕੰਮ ਨੂੰ ਲਗਨ ਨਾਲ ਤਾਂ ਕਰਦੇ ਆ, ਇਹ ਆਪ ਇਹਨਾਂ ਨੇ ਪਲੇਅਰ ਆਪਣੇ ਹੱਥੀਂ ਪੈਦਾ ਕਰਕੇ ਬਹੁਤ ਬੁਲੰਦੀਆਂ ਤੇ ਪਹੁੰਚਾਏ ਆ। ਅੱਜ ਇਹ ਉਹ ਵੀ ਇੱਕ ਹਿੱਸਾ ਵਾ ਜਰਖੜ ਦੀ ਟੀਮ ਔਰ ਵੱਖ-ਵੱਖ ਪਿੰਡਾਂ ਦੀਆਂ ਟੀਮਾਂ ਦੇ ਵਿੱਚ ਇਹ ਤਿਆਰੀ ਹੋ ਰਹੀ ਆ। ਔਰ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਖੇਡਾਂ ਵਤਨ ਪੰਜਾਬ ਦੀਆਂ ਦਾ ਇਹੀ ਮਕਸਦ ਆ ਕਿ ਪੰਜਾਬ ਦੇ ਗੱਭਰੂ ਜਿਹੜੇ ਆ, ਉਹਨਾਂ ਨੂੰ ਦੁਬਾਰਾ ਪੰਜਾਬ ਦੀ ਇਸ ਖੇਡਾਂ ਦੇ ਵਿੱਚ ਪਾ ਕੇ ਅੱਗੇ ਵਧਾਇਆ ਜਾਵੇ ਔਰ ਪੰਜਾਬ ਦਾ ਔਰ ਆਪਣੇ ਦੇਸ਼ ਦਾ ਨਾਮ ਕੀਤਾ ਜਾਵੇ।
ਤੁਸੀਂ ਅੱਜ ਕੋਈ ਫੰਡਿੰਗ ਦੇ ਕੇ ਜਾ ਰਹੇ ਹੋ?
ਦੇਖੋ, ਫੰਡਿੰਗ ਤਾਂ ਅਸੀਂ ਦੇ ਕੇ ਤਾਂ ਜਾ ਰਹੇ ਹਾਂ, ਪਰ ਇਹਦੇ ਵਿੱਚ ਗੁਪਤ ਹੀ ਰੱਖੀਏ ਜ਼ਿਆਦਾ ਵਧੀਆ, ਕਿਉਂਕਿ ਅਸੀਂ ਜਿੰਨਾ ਕੁਝ ਪਾ ਦਾਂਗੇ ਉਹ ਘੱਟ ਹੀ ਆ।
ਘੱਟ ਹੀ ਆ।
ਇਹ ਸਾਡਾ ਇੱਕ ਵੀ ਬੱਚਾ ਸਾਡੇ ਭਾਰਤ ਦੀ ਜਾ ਕੇ ਸ਼ਾਨ ਬਣ ਗਿਆ, ਇਹਦੇ ਵਿੱਚੋਂ ਖੇਡਦਾ, ਸਾਡਾ ਸਾਰਾ ਕੁਝ ਹੀ ਪੂਰਾ ਹੋ ਜਾਣਾ।
ਪੂਰਾ ਹੋ ਜਾਣਾ।
ਗੁਰੂ ਮਹਾਰਾਜ ਕਿਰਪਾ ਰੱਖੇ।